ਸਰਕਾਰ ਮੁਰਦਾਬਾਦ, ਭਗਵੰਤ ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ। ਭਗਵੰਤ ਮਾਨ ਸਰਕਾਰ ਮੁਰਦਾਬਾਦ, ਪੰਜਾਬ ਸਰਕਾਰ ਮੁਰਦਾਬਾਦ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਰਵਿੰਦਰ ਸਿੰਘ ਪੰਜੇਟਾ। ਤੁਸੀਂ ਇਸ ਸਮੇਂ ਜੋ ਸਾਹਮਣੇ ਪਾਣੀ ਦੇਖ ਰਹੇ ਹੋ, ਇਹ ਪਹਿਲਾਂ ਦਾ ਪਾਣੀ ਨਹੀਂ, ਇਹ ਕੱਲ੍ਹ ਜੋ ਬਰਸਾਤ ਹੋਈ ਆ ਉਹਦਾ ਪਾਣੀ ਆ। ਤੁਸੀਂ ਦੇਖ ਸਕਦੇ ਹੋ ਕਿ ਇਹ ਪਿੰਡ ਖਾਸੀਆਂ ਦੀ ਜ਼ਮੀਨ ਆ। ਦੱਸ ਦਈਏ ਕਿ ਸਾਹਮਣੇ ਇੱਕ ਕਲੋਨੀ ਆ, ਉਹ ਵੀ ਡੁੱਬ ਚੁੱਕੀ ਆ ਤੇ ਆਲੇ ਦੁਆਲੇ ਬਹੁਤ ਸਾਰਾ ਪਾਣੀ ਆ। ਕੁਝ ਲੋਕ ਇੱਥੇ ਪਿੰਡ ਦੇ ਇਕੱਠੇ ਹੋਏ ਨੇ। ਇਹਨਾਂ ਵੱਲੋਂ ਮੰਗ ਸੀ ਕਿ ਜੇ ਪਾਣੀ ਦੀ ਪੁਲੀ ਆ ਬਲੌਕ ਹੋਈ ਪਈ ਆ। ਪ੍ਰਸ਼ਾਸਨ ਇੱਥੇ ਆਇਆ ਸੀ, ਪਰੰਤੂ ਕੋਈ ਚੰਗੀ ਢੰਗ ਨਾਲ ਭਰੋਸਾ ਨਹੀਂ ਦੇ ਗਿਆ। ਜਾਣਾਂਗੇ ਇੱਥੇ ਲੋਕਾਂ ਨਾਲ ਅਸਲ ਗੱਲ ਕੀ ਹੋਈ ਆ। ਸਰ, ਕੀ ਨਾਮ ਆਪਣਾ ਜੀ?
ਮੇਰਾ ਨਾਮ ਤਜਿੰਦਰ ਸਿੰਘ ਉਰਫ ਲਾਲੀ, ਪਿੰਡ ਖਾਂਸਿਆ ਜੀ।
ਸਰ, ਕੀ ਗੱਲਬਾਤ ਹੋਈ? ਅਸੀਂ ਅੱਜ ਉਰੇ ਐਸਡੀ ਸਾਹਿਬ ਆਏ ਸੀ।
ਉਹ ਆਏ, ਇਹ ਇੱਕ ਵਾਰੀ ਨਹੀਂ, ਘੱਟੋ ਘੱਟ ਇਹ 10 ਵਾਰ ਹਰ ਸਾਲ ਦਾ ਇਹੀ ਕੰਮ ਉਰੇ ਆ ਗਏ। ਅੱਗੇ ਨਾ ਇੱਕ ਤਰਸੇਮ ਆਈ ਬਾਣੀਆਂ, ਉਰੇ ਪੁਲੀ ਮਨਜ਼ੂਰ ਹੋ ਗਈ ਪਹਿਲਾਂ, ਮਨਜ਼ੂਰ ਹੋਣ ਤੋਂ ਬਾਅਦ ਇੱਟਾਂ ਸੁੱਟੀਆਂ ਗਈਆਂ, ਸੀਮਿੰਟ ਆ ਗਿਆ। ਉਹਨਾਂ ਦਾ ਕੋਈ ਰਿਲੇਟਡ ਦਾ ਅਫਸਰ ਉਹਨੂੰ ਨਾਲ ਕਰਕੇ ਉਹਨਾਂ ਨੇ ਉਹ ਪੁਲੀ ਕੈਂਸਲ ਕਰਾਤੀ। ਹੁਣ ਵੀ ਅਸੀਂ ਪਹਿਲਾਂ ਬਰਸਾਤ ਪਿਆ ਉਰੇ ਫੋਨ ਕਰਿਆ, ਕੋਈ ਨਹੀਂ ਸਾਡੇ ਕੋਲ ਆਇਆ। ਤੇ ਹੁਣ ਦੁਬਾਰਾ ਜਿਹੜੀ ਕੱਲ੍ਹ ਬਰਸਾਤ ਹੋਈ ਹੈ, ਉਸ ਤੋਂ ਬਾਅਦ ਉਰੇ ਪਾਣੀ ਆਇਆ ਜੀ। ਪਾਣੀ ਆਉਣ ਤੋਂ ਬਾਅਦ ਜੇ ਅੱਜ ਆਪਣਾ ਐਸਡੀਓ ਤੇ ਜੇਈ ਸਾਹਿਬ ਆਏ, ਇਹ ਕਹਿੰਦੇ ਵੀ ਸਾਨੂੰ ਕੁਝ ਟਾਈਮ ਦਿਓ। ਅਸੀਂ ਕਿਹਾ ਵੀ ਸਾਡਾ ਮਸਲਾ ਦੇਖੋ ਹੁਣ ਕਰਦੇ ਆ ਕਿ ਨਹੀਂ ਕਰਦੇ ਆ। ਇਹ ਘੱਟੋ ਘੱਟ ਉਰੇ 500 ਏਕੜ, 1000 ਏਕੜ ਡੁੱਬਿਆ ਪਿਆ ਜੀ ਇਹ, ਤੇ 80 ਘਰ ਉਹ ਕਲੋਨੀ ਦੇ ਆ ਜਿਹੜੀ 'ਚ 2-2 ਫੁੱਟ ਪਾਣੀ ਹੈ ਜੀ। ਉਰੇ ਸਾਡਾ ਕੋਈ ਮਸਲਾ ਹੱਲ ਨਹੀਂ ਹੈਗਾ। ਇਹ ਇੱਕ ਸਾਲ ਨਹੀਂ, ਇਹ 10 ਸਾਲ ਤੋਂ ਇਹੀ ਸੰਘਰਸ਼ ਚੱਲ ਰਿਹਾ। ਪਹਿਲਾਂ ਇਹ ਰੋਡ ਨੀਵਾਂ ਦਾ ਜੀ, ਰੋਡ ਬਣਨ ਕਰਕੇ 2-2 ਫੁੱਟ ਇਹ ਰੋਡ ਚੱਕਿਆ ਗਿਆ। ਇਹ ਜੌੜੀਆਂ ਤੋਂ ਲੈ ਕੇ ਨੈਣਾ ਕੋਤ ਵਾਲੀ ਅੱਡੇ ਤੱਕ ਸਿਰਫ ਦੋ ਪੁਲੀਆਂ ਜੀ, ਤੇ ਘੱਟੋ ਘੱਟ ਇਹ 50 ਪਿੰਡਾਂ ਦਾ ਪਾਣੀ ਆ ਰਿਹਾ ਉਰੇ। ਕੋਈ ਸਾਡਾ ਮਸਲਾ ਹੱਲ ਨਹੀਂ ਕਰਦਾ। ਇਹ ਦੂਜੀ ਵਾਰ ਫਸਲ ਮਰੀ ਹੈ ਇਹ। ਤੇ ਸਾਡੀ ਹੱਥ ਬੰਨ੍ਹ ਕੇ ਇਹੀ ਬੇਨਤੀ ਹੈ।
ਇਹ ਗੱਲ ਪਾਣੀ ਆਂਦਾ ਕਿੱਥੋਂ ਪਿੱਛੋਂ?
ਇਹ ਸਾਰੀ ਸਨੌਰ ਦਾ ਘੁੰਮ ਗਈ, ਜਿਹੜਾ ਆਪਣਾ ਢਿੱਲੋਂ ਫਨ ਵੱਲ ਤੋਂ ਸਨੌਰ ਨੂੰ ਸੜਕ ਜਾ ਰਹੀ ਹੈ, ਉਹ ਸਾਰੀ ਉਸ 'ਚ ਘੱਟੋ ਘੱਟ 15 ਪੁਲੀਆਂ, ਉਹ ਸਾਰਾ ਘੁੰਮ ਕੇ ਪਾਣੀ ਉਹ ਆ ਰਿਹਾ ਹੈ। ਪਿੱਛੇ ਖੁੱਡਾ ਲਲੀਣਾ ਸਾਰਾ ਸਨੌਰ ਦਾ ਪਾਣੀ, ਇੱਕੇ ਪਿੱਛੇ ਜਿਹੜਾ ਇਹ ਫਤਿਹਪੁਰ ਵਾਲਾ ਸੂਆ ਇਹ ਟੁੱਟਿਆ। ਚਲੋ ਉਹ ਪਾਣੀ ਸਾਨੂੰ ਸਾਹ ਆਇਆ, 3-4 ਦਿਨ ਉਤਰਿਆ, ਉਤਰਨ ਤੋਂ ਬਾਅਦ ਜਿਹੜੀ ਕੱਲ੍ਹ ਬਰਸਾਤ ਹੋਈ ਹੈ, ਇਹ ਦੁਬਾਰਾ ਫੇਰ ਉਰੇ ਪਾਣੀ ਆ ਗਿਆ। ਸਾਡਾ ਕੋਈ ਮਸਲਾ ਹੱਲ ਨਹੀਂ।
ਤੁਸੀਂ ਇਹ ਸਾਰੀ ਪ੍ਰਸ਼ੰਸਾ ਵਿਧਾਇਕ ਐਮਐਲਏ ਸਾਹਿਬ ਦੇ ਕਿਸੇ
ਐਮਐਲਏ ਸਾਹਿਬ ਦੀ ਨੌਲੇਜ ਦੇ ਵਿੱਚ ਵੀ ਲਿਆਤੀ, ਠੀਕ ਆ ਜੀ, ਡੀਸੀ ਸਾਹਿਬ ਕੋਲ ਜਾਏ, ਠੀਕ ਆ।
ਡੀਸੀ ਲੰਘਦੇ ਰੋਡ।
ਇਹ ਪਿਛਲੇ ਸਾਲ ਇਹ ਪੁਲੀ ਵੀ ਮਨਜ਼ੂਰ ਹੋ ਗਈ ਦੀ, ਮਨਜ਼ੂਰ ਹੋਣ ਤੋਂ ਬਾਅਦ ਜਿਹੜਾ ਇਹ ਤਰਸੇਮ ਪਟਿਆਲੇ ਤੋਂ ਇਹਨਾਂ ਦੀ ਅੱਗੇ ਜ਼ਮੀਨ ਲੱਗਦੀ ਹੈ, ਇਹਨਾਂ ਨੇ ਕੋਈ ਪੈਸਾ ਦੇ ਲੈ ਕੇ ਕੀ ਕਰਿਆ, ਇਹ ਪੁਲੀ ਜਾਣੀ ਕਿ ਲੱਗਣ ਨਹੀਂ ਦਈ।
ਅੱਜ ਵੀ ਰੌਲਾ ਪੈ ਰਿਹਾ ਜੀ।
ਇੱਕ ਪਾਸਿਓਂ ਇਕੱਲਾ ਆਦਮੀ ਹੈ।
ਤੁਹਾਡੀ ਹੁਣ ਮੰਗ ਕੀ ਆ, ਆਖਰੀ ਮੰਗ ਕੀ ਆ?
ਸਾਡੀ ਆਖਰੀ ਮੰਗ ਇਹ ਹੈ ਵੀ ਉਰੇ ਨਾ ਜਿਹੜੀਆਂ ਪੁਲੀਆਂ ਪਾਣੀ ਵਾਸਤੇ, ਇੱਕ ਤਾਂ ਇਹ ਜੇ ਉਹਨੂੰ ਕੋਈ ਇਤਰਾਜ਼ ਆ, ਇਹ ਸਾਡੀ ਉਰੇ ਸ਼ਾਮਲਾਟ ਜ਼ਮੀਨ ਆ ਖਾਂਸਾ ਪਿੰਡ ਦੀ, ਉਰੇ ਲੱਗ ਜੇ ਇੱਕ ਪੁਲੀ ਉੱਥੇ।
ਇੱਥੇ ਬੰਦ ਆ, ਉੱਥੇ ਲੱਗੂ ਜੀ ਪਾਣੀ।
ਜੇ ਆਰਜੀ ਤੌਰ ਤੇ ਹੁਣ ਇਹ ਕੋਈ ਨਾਲ ਵੀ ਪੁਲੀ ਪਾਣੀ ਚਾਹ ਰਹੇ ਆ, ਉੱਥੇ ਨਾਲ ਨੂੰ ਪਾ ਸਕਾਂ, ਬਾਅਦ ਚ ਪੱਕੀ ਕਰਦੇ, ਪਰ ਸਾਡਾ ਪਾਣੀ ਦਾ ਹੱਲ ਕਰਿਆ ਜਾਏ ਜੀ।
20 ਬੋਰ ਨੇ ਸਾਡੇ, 20 ਬੋਰ ਨੇ ਜਿਹੜੇ ਇਸ ਜ਼ਮੀਨ 'ਚ ਲੱਗੇ ਹੋਏ ਨੇ, ਸਾਰੇ ਖਰਾਬ, ਪਾਣੀ ਭਰ ਗਿਆ, ਉਹ ਵੀ ਖਰਾਬ ਹੋ ਸਕਦੇ ਨੇ ਜੀ, ਡੁੱਬ ਗਏ, ਉਹ ਪਾਣੀ ਪੈ ਸਕਦਾ। ਸਾਡੀ ਕੋਈ ਸੁਣਵਾਈ ਨਹੀਂ ਕਰ ਰਿਹਾ ਜੀ।
ਤੋਂ ਬੋਲਦੇ ਹਾਂ ਜੀ। ਸਾਡੇ ਪਿੰਡ ਘਰ ਦੇ ਵਿੱਚ 2-2 ਫੁੱਟ ਪਾਣੀ ਖੜਿਆ ਜੀ। ਅਸੀਂ ਇੰਨਾ ਪਰੇਸ਼ਾਨ ਹੋ ਰਹੇ ਹਾਂ ਹੱਦ ਤੋਂ ਜ਼ਿਆਦਾ। ਸਵੇਰੇ 10 8 ਵਜੇ ਦਾ ਟਾਈਮ ਦੇਖ ਕੇ ਹੁਣ 11 ਵਜੇ ਤੱਕ ਅਸੀਂ ਇਹਨਾਂ ਦੀ ਵੇਟ ਕਰ ਰਹੇ ਹਾਂ। ਜੇ ਆਏ ਆਏ ਨੇ, ਕਹਿੰਦੇ ਜੀ ਅਸੀਂ ਕੀ ਕਰ ਸਕਦੇ ਹਾਂ ਇਹਦੇ ਬਾਰੇ 'ਚ। ਹੁਣ ਦੱਸੋ, ਅਸੀਂ ਇੰਨੇ ਪਾਣੀ ਵਿੱਚ ਲੰਘ ਕੇ ਕਿੱਧਰ ਨੂੰ ਜਾਈਏ ਜੀ? ਕੋਈ ਪਰਿਵਾਰ ਆ ਨਹੀਂ ਸਕਦਾ, ਕੋਈ ਬਿਮਾਰ ਹੋ ਜਾਵੇ, ਕੋਈ ਕੁਝ ਵੀ ਹੋ ਜਾਵੇ, ਅਸੀਂ ਕੀ ਕਰੀਏ? ਅਸੀਂ ਤਾਂ ਖਾਣ ਪੀਣ ਤੋਂ ਮੁਹਤਾਜ ਹੋਣ ਵਾਲਾ ਕੰਮ ਹੋਇਆ ਪਿਆ ਸਾਡਾ ਤਾਂ। ਘਰਾਂ ਦੇ ਵਿੱਚ 2-2 ਫੁੱਟ ਪਾਣੀ ਆ, ਸੌਣ ਦੀ ਵੀ ਦਿੱਕਤ ਹੈ। ਅਫਸਰ ਕਹਿੰਦੇ ਅਸੀਂ ਕੀ ਕਰੀਏ? ਹੁਣ ਦੱਸੋ ਅਸੀਂ ਕੀ? ਜੇ ਮੈਂ ਹਰਦੇਵ ਨੂੰ ਫੋਨ ਕੀਤਾ, ਮੈਂ ਕਿਹਾ ਹਰਦੇਵ ਜੀ, ਸਾਡੇ ਪਾਣੀ ਬਹੁਤ ਹੈ। ਕਹਿੰਦਾ ਭਾਜੀ ਅਸੀਂ, ਕਹਿੰਦਾ ਹੁਣ ਕਿਹੜੇ ਕਿਹੜੇ ਕਿੱਥੋਂ ਕਿੱਥੋਂ ਰੋਕੀਏ ਅਸੀਂ? ਹੁਣ ਸਾਡੇ ਵਾਸਤੇ ਤਾਂ ਮੁਸੀਬਤ ਹੈ ਜੀ ਇਹ।
ਇੱਕ ਚੱਕਰ ਹੋਰ ਆ, ਸਭ ਤੋਂ ਬੜੀ ਪ੍ਰੋਬਲਮ ਇਹਨਾਂ ਨੂੰ ਪਾਣੀ ਦੀ ਹੈ ਜੀ।
ਹੁਣ 80 85 ਘਰ ਹੈ ਜੀ।
ਇਹ ਗਰੀਬ ਹੋਣ ਕਰਕੇ ਕੋਈ ਸਮਰਸੀਬਲ ਨਹੀਂ ਕਰਾ ਸਕਦਾ। ਜਿਹਨਾਂ ਦੇ ਉਹ ਬੋਰ ਹੋਏ ਵੇ ਤੇ ਪਾਣੀ ਪੈ ਕੇ ਬੋਰ ਖਰਾਬ ਹੋ ਗਏ। ਸਿਰਫ ਇੱਕ ਉੱਤੇ ਸਰਕਾਰੀ ਮੋਟਰ ਲੱਗੀ ਵੀ ਹੈ ਜਿਹੜੀ, ਉਹ ਵੀ ਖਰਾਬ ਪਈ ਹੈ ਜੀ। ਇਹ ਪਾਣੀ ਖਾਂਸਿਆਂ ਤੋਂ, ਕਦੇ ਉਹ ਅੰਬਰਸਰੀਆਂ ਡੇਰੇ ਤੋਂ ਭਰ ਭਰ ਕੇ ਰੇਹੜੀਆਂ ਤੇ, ਸਾਈਕਲਾਂ ਤੇ, ਇਹ ਹਫਤਾ ਹੋ ਗਿਆ ਇਹ ਪਾਣੀ ਲਿਆ ਰਹੇ ਹੈ।
20 ਦਿਨ ਹੋ ਗਏ ਨੇ, 20 ਦਿਨ ਹੋ ਗਏ ਜੀ ਪਾਣੀ ਨੂੰ।
ਚਲੋ ਰਊਸ ਨੇ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਸਰਕਾਰ ਖਿਲਾਫ ਪਿੰਡ ਵਾਲਿਆਂ ਦਾ ਕੋਈ ਰੋਸ ਨਹੀਂ, ਸਰਕਾਰ ਦੇ ਖਿਲਾਫ ਨਹੀਂ ਹੈਗੇ। ਇਹ ਸਿਰਫ ਇੱਕ ਪਾਣੀ ਦੀ ਮਾਰ ਜੋ ਕੁਦਰਤੀ ਆਫਤ ਹੋਈ ਆ, ਉਹਦੇ ਸਬੰਧ ਵਿੱਚ ਸਾਰਾ ਪਿੰਡ ਇਕੱਠਾ ਹੋਇਆ, ਕਿਉਂਕਿ ਪਿਛਲੇ 40-45 ਸਾਲਾਂ ਦੇ ਵਿੱਚੋਂ ਜਿਵੇਂ ਤੁਸੀਂ ਦੇਖਦੇ ਹੋ ਵੀ ਸੜਕਾਂ ਉੱਚੀਆਂ ਹੋਈਆਂ ਜਾਂਦੀਆਂ ਨੇ, ਉਸ ਦੇ ਅਕੋਰਡਿੰਗਲੀ ਪਾਣੀ ਦੀ ਡਾਫਾ ਲੱਗੀ ਜਾਂਦੀ ਹੈ ਤੇ ਪੁਲੀਆਂ ਸਾਰੀਆਂ ਛੋਟੀਆਂ ਨੇ। ਸਾਡੇ ਮਾਨਯੋਗ ਭਗਵੰਤ ਮਾਨ ਸਾਹਿਬ ਦਾ, ਐਮਐਲਏ ਸਰਦਾਰ ਹਰਮੀਤ ਸਿੰਘ ਪਠਾਨ ਮਾਜਰਾ ਦੀ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਵੀ ਇੱਥੇ ਪਹੁੰਚੇ, ਪਿੰਡ ਵਾਲਿਆਂ ਦੇ ਨਾਲ ਆ ਸਾਰੇ, ਤੇ ਉਹਨਾਂ ਨੇ ਮਹਿਕਮੇ ਨੂੰ ਕਹਿ ਕੇ ਡੀਸੀ ਮੈਡਮ ਦੇ ਕੋਲੇ ਕੱਲ ਪਿੰਡ ਵਾਸੀ ਗਏ ਸੀਗੇ ਤੇ ਡੀਸੀ ਸਾਹਿਬ ਨੇ ਵੀ ਪੂਰਨ ਭਰੋਸਾ ਦਿਵਾਇਆ ਤੇ ਅੱਜ ਮੌਕੇ ਤੇ ਆਪਣੇ ਬੀਡੀਓ ਸਾਹਿਬ ਨੂੰ ਮਾਰਕ ਕੀਤੀ, ਜੇਈ ਸਾਹਿਬ, ਸਾਰੇ ਮਹਿਕਮਾ ਅੱਜ ਪਹੁੰਚਿਆ ਤੇ ਉਹਨਾਂ ਨੇ ਪੋਜ਼ਿਟਿਵ ਰਿਪੋਰਟ ਬਣਾ ਕੇ ਜੋ ਵੀ ਪਿੰਡ ਵਾਲਿਆਂ ਦੀ ਮੰਗ ਸੀਗੀ ਪਾਣੀ ਦੀ, ਉਹਨੂੰ ਜਲਦੀ ਤੋਂ ਜਲਦੀ ਹੱਲ ਕਰਨ ਦਾ ਆਸ਼ਵਾਸਨ ਦਵਾਇਆ ਵੀ ਅੱਜ ਕੱਲ੍ਹ ਦੇ ਵਿੱਚ ਹੀ ਉਹਨਾਂ ਨੇ ਪਾਣੀ ਦੇ ਨਿਕਾਸ ਕਰਨ ਦੇ ਲਈ ਅੱਜ ਹੀ ਪੋਜ਼ਿਟਿਵ ਰਿਪੋਰਟ ਬਣਾ ਕੇ ਭੇਜਣ ਦਾ ਵਿਸ਼ਵਾਸ ਦਿਵਾਇਆ।